Bye. ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਫਲੋਰੈਂਸ ਜੀ ਅੱਜ ਪਹੁੰਚਿਆ ਹੈ ਪਿੰਨ ਆਨੰਦਪੁਰ ਦੇ ਵਿੱਚ ਕਿੱਥੇ ਸੱਭਿਆਚਾਰ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਤੇਆਂ ਮਨਾਇਆ ਜਾ ਰਹੀਆਂ ਨੇ। ਕਬੀ ਦਾ ਸੋਸ਼ਲ ਟਰਸਟੀ ਦੇ ਵੱਲੋਂ ਪਿੰਨ ਆਨੰਦਪੁਰ ਦੀਆਂ ਬੀਬੀਆਂ ਇਕੱਠੀਆਂ ਹੋਈਆਂ ਸਭਾ ਗੱਲਬਾਤ ਕਰਨ ਲੈਣੇ ਸਿਰਕੇ ਨਾਲ ਜਿਹੜੇ ਪਰਮਨੰਦਪੁਰ ਜੀ ਵੀ ਖੜੇ ਨੇ ਸਭ ਕਿਸ ਤਰ੍ਹਾਂ ਦੇਖਦੇ ਜਿਹੜੀ ਅੱਜ ਪੀਆਂ ਮਨਾਇਆ ਜਾ ਰਹੀਆਂ ਸਾਰੀ ਸਰਦਾਰ ਸੰਤੋਪ ਸਿੰਘ ਜੀ ਇਹ ਸਾਡੇ ਸਰਪ੍ਰਸਤ ਨੇ ਜਿਨ੍ਹਾਂ ਮੇਲਾ ਅਸੀਂ ਕਰਾ ਰਹੇ ਹਾਂ ਇਹਦੇ ਵਿੱਚ ਸਪੋਰਟ ਜਿਹੜੀ ਹੁੰਦੀ ਹੈ ਰਵਦਾਦ ਸੋਸ਼ਲ ਵੈਲਫੇਅਰ ਸੁਸਾਇਟੀ ਨੰਨਪੁਰ ਦਾ ਨੌਜਵਾਨ ਕਰਦਿਆ ਵੱਡਾ ਜਿਹੜਾ ਸਹਿਯੋਗ ਆ ਸਾਡੇ ਸਰਪ੍ਰਸਤ ਨੇ ਸਰਦਾਰ ਸੰਤੋਖ ਸਿੰਘ ਜੀ ਐਸਐਚਓ ਸਾਹਿਬ ਇਹਨਾਂ ਦਾ ਯੋਗਦਾਨ ਆ ਬਾਕੀ ਇਹ ਸਿਮਰ ਪ੍ਰੀਤਕਾਰ ਸਾਡੀ ਜਿਹੜੀ ਇੱਕ ਬੱਚੀ ਪਿਛਲੇ 3-4 ਸਾਲ ਪਹਿਲਾਂ ਸਥਾਨੀ ਸੰਸਦਵਾਲ ਵਿਧਾਇਕੀ ਉਹਦੀ ਯਾਦ ਦੇ ਵਿੱਚ ਆ ਕਿਉਂਕਿ ਉਹ ਵੀ ਆਪਣੇ ਸਕੂਲ ਦੇ ਵਿੱਚ ਕਾਲਜ ਦੇ ਵਿੱਚ ਸਕੂਲ ਦੇ ਵਿੱਚ ਬੜਾ ਐਂਟਰਟੇਨਮੈਂਟ ਕਰਦੀ ਸੀ ਜੋ ਉਹਨਾਂ ਟੀਚਰਾਂ ਨੇ ਦੱਸਿਆ ਔਰ ਮੇਨ ਮੈਸੇਜ ਸਾਡਾ ਇਹ ਆ ਕਿ ਅਸੀਂ ਰੁੱਖਾਂ ਤੇ ਕੁੱਖਾਂ ਦੇ ਬਹਿਰੀ ਜਿਹੜੇ ਸਾਡੇ ਸਮਾਜ ਦਾ ਪਾਣੀ ਗੰਦਾ ਕਰ ਦੋਆ ਅਸੀਂ ਇਹਦੀ ਰੋਕਥਾਮ ਲਈ ਇੱਕ ਮੈਸੇਜ ਹਸਨਿਆ ਆ ਅਸੀਂ ਕਿਸੇ ਧਰਮ ਨਾ ਨਹੀਂ ਜੋੜ ਕੇ ਗੱਲ ਕਰਦੇ ਕਿਸੇ ਵਿਸ਼ੇਸ਼ ਵਿਅਕਤੀ ਨਾਲ ਜਾਂ ਕਿਸੇ ਕਲਤਰ ਨਾਲ ਇਹ ਕੇਵਲ ਤੇ ਕੇਵਲ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਆ ਜਿਵੇਂ ਰੁੱਖਾਂ ਦੀ ਗੱਲ ਕਰਦੇ ਆਪਾਂ ਰੁੱਖਾਂ ਪੇਟ ਵਿੱਚ ਕੁੜੀਆਂ ਕਤਲ ਹੋ ਰਹੀਆਂ ਨੇ ਧੀ ਜੇ ਧੀਆਂ ਨੇ ਟਟੀਆਂ ਨੇ ਕਿਉਂਕਿ ਧੀਆਂ ਹੋਣ ਜਾਂ ਟਟੀਆਂ ਲੱਗ ਗਈਆਂ ਸਾਡੇ ਰੁੱਖ ਖਤਮ ਹੋਈ ਜਾ ਰਹੇ ਆ ਸਾਡੇ ਪਾਣੀ ਖਤਮ ਹੋਈ ਜਾ ਰਹੇ ਆ ਸਾਡੀ ਜਿਹੜੀ ਧਰਤੀ ਦਾ ਪਾਣੀ ਆ ਅਸੀਂ ਗੰਦਲਾ ਕਰਤਾ ਕਿਉਂਕਿ ਜਿੱਦਾਂ ਬਾਣੀ ਚ ਅਸੀਂ ਰੋਜ਼ ਪੜਦੇ ਆ ਪਵਨ ਗੁਰੂ ਪਾਣੀ ਪੀਤਾ ਮਾਤਾ ਧਰਤ ਮਹਤ ਸੋ ਅਸੀਂ ਕਿੰਨੇ ਕੁ ਸੁਚੇਤ ਆ ਅਸੀਂ ਪਾਣੀ ਵੀ ਗੰਦਲਾ ਕਰਤਾ ਧਰਤੀ ਵੀ ਅਵਲੀ ਬਣਾਤੀ ਔਰ ਸਾਡਾ ਜਿਹੜਾ ਵਾਤਾਵਰਨਾ ਉਹਦੇ ਲਈ ਵੀ ਅਸੀਂ ਸੁਚੇਤ ਨਹੀਂ ਹੈਗੇ ਇੱਕ ਸਨੇਹ ਦੇਣਾ ਬਿ ਕੁੜੀਆਂ ਨੂੰ ਆਪਾਂ ਤੀਆਂ ਨੂੰ ਕੁਖਵਤ ਨਹੀਂ ਮਾਰਨਾ ਇਹ ਤੀਆਂ ਹੋਣ ਵੀ ਤਾਂ ਤੀਆਂ ਪਹਿਣ ਗਈਆਂ ਸਾਡੇ ਵੱਡੇ ਰੁੱਖ ਨੇ ਜਿਹੜੇ ਉਹ ਵੀ ਖਤਮ ਹੁੰਦੇ ਜਾ ਰਹੇ ਨੇ ਸੋ ਇਸ ਕਰਕੇ ਰੁੱਖ ਲਾਉਣੇ ਅੱਜ ਸਾਡਾ ਮੈਸੇਜ ਇਹ ਵੀ ਸੀਗਾ ਕਿ ਅੱਜ ਰੁੱਖ ਬੰਡੇ ਜਾਣੇ ਸੀਗੇ ਪਰ ਕਿਸੇ ਵਜ੍ਹਾ ਕਰਕੇ ਕੋਈ ਨਹੀਂ ਸੀ ਫਿਰ ਮੇਲਾ ਲਾਵਾਂਗੇ ਤੁਰਕ ਤੈਨੂੰ ਅਸੀਂ ਰੁਕ ਬੰਦਾ ਕਿ ਜਿੰਨੇ ਵੀ ਲੱਗ ਸਕਦੇ ਰੁਕ ਲਾਵਾਂਗੇ ਜਿੰਨੇ ਵੀ ਅਸੀਂ ਪਾਣੀ ਦੀ ਸੰਭਾਲ ਕਰ ਸਕਦੇ ਆ ਉਪੀਏ ਖੁੱਲੀਆਂ ਚੜਦੀਆਂ ਨੇ ਗੱਡੀਆਂ ਨੂੰ ਵੀ ਬਿਨਾਂ ਗੱਲ ਤੋਂ ਪਾਣੀ ਪਈ ਜਾਂਦੇ ਆ ਇੱਕ ਪਾਣੀ ਦੀ ਬੋਤਲ 20 ਰੁਪਏ ਦੀ ਆ ਮੈਂ ਗਾਰੰਟੀ ਨੇ ਮੈਂ ਚੈਲੰਜ ਕਰਕੇ ਕਹਿੰਦਾ ਕਿ ਇੱਕ ਬੋਤਲ ਦੇ ਨਾਲ ਮੈਂ ਦੋ ਕਾਰਾਂ ਵਧੀਆ ਢੰਗ ਨਾਲ ਸਾਫ਼ ਕਰ ਸਕਦਾ ਪਰ ਜਦੋਂ ਪਾਣੀ ਦੀ ਮੁੱਲ ਵੈਲਿਊ ਪਤਾ ਲੱਗੂ ਲੋਕਾਂ ਨੂੰ ਜੇ ਰਾਜਸਥਾਨ ਦੇ ਲੋਕਾਂ ਵਾਂਗੂ ਦੋ ਦਮੀਲ ਤੋਂ ਘਰੇ ਚੱਕ ਕੇ ਲਿਆਉਣੇ ਪਏ ਤੇ ਇਹ ਰੱਬ ਦੀ ਜਿਹੜੀ ਸਦਾਤਾ ਵਾਤਾਵਰਣ ਹਵਾ ਸਾਨੂੰ ਖੁੱਲੀ ਪਰਮਾਪਨ ਦਿੰਦਾ ਇਹਦੇ ਲਈ ਅਸੀਂ ਸਟੇਪ ਨਹੀਂ ਜਦੋਂ ਵੈਂਟੀਲੇਟਰ ਤੇ 7.5 ਲੱਖ ਰੁਪਏ ਦਾ ਬਿੱਲ ਆਉਂਦਾ ਦੋ ਦਿਨ ਦਾ ਉਹ ਕਾਰਨ ਹੀ ਆ ਵੀ ਅਸੀਂ ਸਟੇਪ ਨਹੀਂ ਹੋਏ ਅਸੀਂ ਮਕਿਆਂ ਨੂੰ ਸੇਡ ਦੇਣ ਵਾਸਤੇ ਇਹ ਪ੍ਰੋਗਰਾਮ ਕਰ ਰਹੇ ਹਾਂ ਕਿੰਨੇ-ਕਿੰਨੇ ਜਗਦਾ ਕਿ ਜਿਹੜੇ ਅਲੋਪ ਹੁੰਦਾ ਜਾ ਰਿਹਾ ਸਾਡਾ ਚਾਰਾ ਨੂੰ ਬਚਾਉਣ ਦੇ ਲਈ ਜਿਹੜੇ ਪ੍ਰਾਣੀ ਕਿਤੇ ਜਾ ਰਹੇ ਨੇ ਜਿੱਦਾਂ ਚਰਚੀਆਂ ਤੋਂ ਦਿਖਾਈਆਂ ਪ੍ਰਾਣੀਆਂ ਜਿਹੜੀਆਂ ਮਤਲਬ ਪ੍ਰਾਂਤ ਦਿਖਾਇਆ ਗਿਆ ਜਿਸ ਦੇ ਨਾਲ ਘਟੇ ਦਿਖਾਏ ਗਏ ਹਰੇਕ ਕੀ ਜਿਹੜੀ ਟੀ ਆਈ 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 ਦਿਖਾਈ ਗਈ ਹੈ ਕਿੰਨੇ ਲੱਗਦਾ ਨਹੀਂ ਕਿ ਜਿਹੜੇ ਪ੍ਰਾਣੀਆਂ ਸਾਡੇ ਚੱਲਣੇ ਆ ਕੇ ਚੱਲ ਸਕਦੇ ਉਹਨਾਂ ਦੇ ਸੁਵਰਨ ਲੋਕ ਗੀਤਾਂ ਦੇ ਵਿੱਚ ਲੋਕ ਬੋਲੀਆਂ ਦੇ ਵਿੱਚ ਅਸੀਂ ਤੀਆਂ ਦਾ ਜ਼ਿਕਰ ਅਕਸਰ ਸੁਣਦੇ ਆਏ ਹਾਂ ਪੜ੍ਹਦੇ ਆਏ ਹਾਂ ਅਸੀਂ ਕੋਈ ਨਵੇਂ ਸੂਝਵਾਨ ਥੋੜੀਆਂ ਸਾਡੇ ਬਜ਼ੁਰਗਾਂ ਤੋਂ ਚੱਲਦੀਆਂ ਆ ਰਹੀਆਂ ਨੇ ਸਾਡੀਆਂ ਦਾਦੀਆਂ ਨਾਨੀਆਂ ਪਰਨਾਨੀਆਂ ਇਹ ਤੀਆਂ ਦਾ ਤਿਹਾਰ ਮਨਾਉਂਦੇ ਆ ਰਹੇ ਨੇ ਇੱਕ ਸਾਡਾ ਵਿਰਾਸਤੀ ਸੱਭਿਆਚਾਰ ਦਾ ਹਿੱਸਾ ਹੈ ਤੇ ਇਹਦੇ ਵਿੱਚ ਕੀ ਆ ਵੀ ਇਹ ਜਿਹੜੀਆਂ ਲੋਕ ਹੋ ਰਹੀਆਂ ਨੇ ਚੀਜ਼ਾਂ ਅਸੀਂ ਪਿੱਛੇ ਦਿਖਾਈਆਂ ਨਚਾ ਕੇ ਦਿਖਾਈ ਨੇ ਚਰਖਾ ਅੱਜ ਕੱਲ ਕਾਹਨ ਕੱਟਦੀ ਆ ਗੀਤ ਸੁਣ ਲੈਣਾ ਮੇਰੇ ਚਰਖੇ ਦੀ ਟੱਕਰੀ ਮਾਲ ਵੇਚਣ ਕੱਟਾਂ ਕੇ ਨਾ ਆ ਗੜਬਾ ਦਿਖਾਇਆ ਤੁਹਾਨੂੰ ਜੇ ਮੁੰਡੇ ਆ ਸੰ ਤੌਰ ਤੇ ਵੇਖਣੀ ਗੜਬਾ ਵਾਲਾ ਤੇ ਚਾਂਦੀ ਦਾ ਪੁਰਾਣਾ ਜਿਹੜੇ ਅਸੀਂ ਉਹ ਗੀਤ ਤਾਂ ਅਸੀਂ ਲਖਾਈਆਂ ਨੇ ਇਹ ਚੀਜ਼ਾਂ ਕਿ ਬੱਚਿਆਂ ਨੂੰ ਪਤਾ ਲੱਗੇ ਲੈ ਬੱਚਿਆਂ ਨੂੰ ਅੱਜ ਮੈਂ ਗਰੰਟੀ ਨਾਲ ਕਹਿੰਦਾ ਨੂੰ ਪੁੱਛ ਲਓ ਪਰੀ ਕੀ ਹੁੰਦੀ ਆ ਅਲੀ ਦੇ ਵਿੱਚ ਤੇਲ ਪਾਇਆ ਜਾਂਦਾ ਸੀ ਸਾਡੇ ਜਿੰਨੀਆਂ ਦੁਕਾਨਾਂ ਨੇ ਉੱਥੇ ਪਰੀ ਦੇ ਵਿੱਚ ਤੇਲ ਲੈਂਦੇ ਉਹ ਜੋ ਛੋਟਾ ਹੈ ਉਹ ਪਾਈਏ ਦਾ ਗਲਾਸ ਹੈ ਜਿਹੜਾ ਉਹਦਾ ਕਿੱਲੇ ਦਾ ਠਿਆਨੀ ਦਾ ਕਿੱਲੇ ਦਾ ਹੁੰਦਾ ਸੀ ਪਿਆਨੀ ਪਿਆਨੀ ਦੇ ਜਿਹੜੇ ਪਾਈਆ ਜਾਂ 15 ਪਾਈਆ ਦਾ ਇਹ ਅਸੀਂ ਖਰੀਦਿਆ ਮਤਲਬ ਉਸ ਵੇਲੇ ਵੀ ਤੇ ਉਦੋਂ ਲੋਕਾਂ ਦੇ ਲਵੇਰੀਆਂ ਮੱਝਾਂ ਰੱਖੀ ਹੁੰਦੀ ਸੀ ਪਰ ਅੱਜ ਸਾਡੇ ਕੋਲ ਹੈ ਨਹੀਂ ਅੱਜ ਆਧੂ ਤੋਂ ਬਾਅਦ 50% ਅਸੀਂ ਡੁਪਲੀਕਰ ਦੁੱਧ ਪਨੀਰ ਖਾ ਰਹੇ ਹਾਂ ਆਨੇ ਸਾਹਮਣੇ ਇਸ ਤਰ੍ਹਾਂ ਪੀਂਆ ਮਨਾਇਆ ਜਾਂਦੀ ਅਸੀਂ ਜੰਮਿਆਂਸ ਚਰਖਾ ਕੱਟਿਆ ਜਾਂਦਾ ਸੀ ਪਿੰਗਾ ਚੁਟੀਆਂ ਜਾਂਦੀ ਸੀ ਤੇ ਅੱਜ ਉਹ ਲੋਕ ਹੁੰਦਾ ਦੇਖ ਰਿਹਾ ਵਾ ਉਹਦੇ ਕਰਕੇ ਤਾਂ ਪ੍ਰੋਗਰਾਮ ਰੱਖਦੇ ਆ ਕਿਉਂਕਿ ਪ੍ਰੋਗਰਾਮ ਸਾਡਾ ਕੋਈ ਸਿਆਸਤ ਨਾਲ ਜੁੜਿਆ ਹੋਇਆ ਨਹੀਂਗਾ ਇਹ ਪ੍ਰੋਗਰਾਮ ਇੱਕ ਸੇਵਾ ਭਾਵਨ ਨਾਲ ਆ ਇਹ ਨਰਕਲ ਸਿੰਘ ਦਾ ਪਾਲ ਇਹਨਾਂ ਦੀ ਬੋਟੀ ਦੀ ਯਾਦ ਦੇ ਵਿੱਚ ਅਸੀਂ ਕਰਦੇ ਆ ਤੇ ਇਹ ਸਾਡਾ ਕੋਈ ਇਹ ਤਾਂ ਸਿਆਸੀ ਕੋਈ ਮਸਤਰ ਨਹੀਂਗਾ ਸਾਡਾ ਮਕਸਦ ਹੈ ਸਨਿਆਹ ਦੇਣਾ ਇਹ ਸਨਿਆਹ ਇੱਕ ਬੀਬੀਆਂ ਆਉਣਗੀਆਂ ਕਿਉਂਕਿ ਇੱਕ ਔਰਤ ਹੀ ਆ ਉਹੀ ਜੋਧਾ ਪਹਿਨਦਾ ਕਰਦੀ ਆ ਉਹੀ ਸ਼ੁਗਰਮਾ ਪਹਿਲਾਂ ਕਰਦੀ ਆ ਉਹੀ ਦਾਨੀ ਪਹਿਲਾਂ ਕਰਦੀ ਆ ਤੇ ਦਾਤਾ ਤੇ ਭਗਤ ਸੂਰ ਮੇ ਤਿੰਨੇ ਜੱਗ ਜਿਉਂਦੇ ਨੇ ਉਹ ਇਸੇ ਕਰਕੇ ਆ ਔਰਤ ਜੰਨੀ ਜਣੇ ਦਾ ਭਗਤੀਆਂ ਨਹੀਂ ਤੇ ਜਾਂਦਾ ਸੂਰ ਨਹੀਂ ਤੇ ਜਿਹਨੋਂ ਬਾਜ ਰਹੇ ਕਹੇਗਾ ਇਹ ਨੂਰ ਇਹ ਤਾਂ ਹੁਣ ਕਿ ਆ ਗਿਆ ਜੇ ਔਰਤਾਂ ਤਾਂ ਉਹੀ ਆਪਣੇ ਪੁੱਤ ਨੂੰ ਇੱਕ ਵਧੀਆ ਸੇਧ ਦੇ ਕੇ ਵਧੀਆ ਵਧੀਆ ਔਰਤ ਵਧੀਆ ਪਾਇਲਟ ਵਧੀਆ ਕੋਈ ਵਿਗਿਆਨੀ ਵਧੀਆ ਕੋਈ ਮੁੱਖ ਮੰਤਰੀ ਪ੍ਰਧਾਨ ਮੰਤਰੀ ਇੱਕ ਔਰਤ ਬਣਾਉਂਦੀ ਆ ਅਸੀਂ ਪਹੁੰਚੇ ਅੱਜ ਸਰਦਾਰਾਂ ਤੇ ਇੱਥਾਂ ਦੇਖਦੇ ਹਾਂ ਪੁਰਾਣੇ ਦਸਤਾਵੇਜ਼ਾਂ ਲੈ ਕੇ ਤਾਂ ਇਹਦੇ ਦਸਤਾਵੇਜ਼ ਜਿਹੜਾ ਪੁਰਾਣਾ ਸੱਭਿਆਚਾਰਾ ਉਹ ਲੋਪ ਹੁੰਦਾ ਜਾ ਰਿਹਾ ਇਸ ਕਰਕੇ ਅਸੀਂ ਹੁਣ ਸੇਧ ਦੇਣਾ ਚਾਹਣਾ ਵੀ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਚਲੋ ਕਿ ਕਿਹੜੀ ਚੀਜ਼ ਕਿਵੇਂ ਆ ਕਿਹੜੀ ਕਿੰਨੀ ਤਾਂ ਕਰਕੇ ਅਸੀਂ ਪੁਰਾਣਾ ਖਲਚਲ ਦਿਖਾ ਰਹੇ ਹਾਂ ਹਾਂਜੀ ਅੱਜ ਕੱਲ ਨਿੱਕੇ ਨਿੱਕੇ ਬੱਚਿਆਂ ਨੇ ਸਾਰੀਆਂ ਬੋਲੀਆਂ ਆਉਣ ਲੱਗੀਆਂ ਤੁਸੀਂ ਦੇਖਿਆ ਹੀ ਹੋਗਾ ਬਿਲਕੁਲ ਵੱਡਿਆਂ ਨਾਲੋਂ ਪਹਿਲਾਂ ਨਿੱਕੀਆਂ ਬੱਚੀਆਂ ਬੋਲੀਆਂ ਪਾਰੀਆਂ ਸੀਗੀਆਂ ਪਹਿਲਾਂ ਤੁਸੀਂ ਦੇਖਿਆ ਹੈ ਹਾਂਜੀ ਬੱਚਿਆਂ ਨੂੰ ਇਹ ਸੇਧ ਦੇ ਰਹੇ ਹਾਂ ਅਸੀਂ ਵੀ ਚਲੋ ਅੱਗੇ ਮਤਲਬ ਨੌਲੇਜ ਮਿਲੇ ਇਹਨਾਂ ਨੂੰ ਕਲਚਰ ਦੀ ਹਾਂ ਸੋ ਅੱਜ ਤੁਸੀਂ ਵੀ ਪਹੁੰਚੇ ਹੋ ਕਾਫੀ ਹਾਸੰਗਰ ਕਰਕੇ ਆਏ ਹੋ ਸੱਚ-ਸੱਚ ਕੇ ਆਏ ਹੋ ਕਿਹਤਰਾਂ ਦੀ ਇੱਥੇ ਮਤਲਬ ਰਾਣੀ ਦੇ ਵਿੱਚ ਅੱਜ ਈਆਂ ਮਨਾਈਆਂ ਜਾ ਰਹੀਆਂ ਉਹ ਵੀ ਸ਼ਾਮਿਲ ਹੋ ਗਏ ਬਹੁਤ ਵਧੀਆ ਈਆਂ ਦਾ ਬੱਚਿਆਂ ਨੂੰ ਪਤਾ ਲੱਗ ਰਿਹਾ ਹੈ ਪਿਛਲਾ ਜੋ ਵੀ ਹੈ ਸਾਰਾ ਗੁੰਮ ਹੋ ਰਿਹਾ ਹੈ ਇੰਨੀ ਖੁਸ਼ੀ ਵਿੱਚ ਕਰਦੇ ਮੈਨੂੰ ਤੁਸੀ ਦੇਖ ਰਿਹਾ ਨੱਚਦੇ ਨੂੰ ਮੈਨੂੰ ਕਿੰਨੀ ਖੁਸ਼ੀ ਆ ਮੈਂ ਤਾਂ ਲੇਟ ਹੋ ਗਈਆਂ ਮੈਂ ਕਰੋ ਲੜਕੇ ਵੀ ਆਈਆਂ ਜਲਦੀ ਜਲਦੀ ਕੰਮ ਨਿਬੇੜ ਦੋ ਮੈਨੂੰ ਜਾਣਾ ਹੈ ਕੋਈ ਬੋਲੀ ਇਸ ਤਰ੍ਹਾਂ ਦੀ ਜਿਹੜੀ ਆਲ ਦੋ ਮੈਂ ਤਾਂ ਇੱਕੋ ਹੀ ਬੋਲੀ ਆਂਦੀ ਹੈ ਨਹੀਂ ਹਰਾ ਪੋਣਾ ਨਹੀਂ ਪਿਲਾ ਪੋਣਾ ਮੇਰੇ ਬਾਪ ਦਾ ਜਵਾਈ ਨਹੀਂ ਬੜਾ ਸੋਣਾ ਮੇਰੇ ਬਾਪ ਦਾ ਜਵਾਈ ਨਹੀਂ ਬੜਾ ਸੋਣਾ ਇਹ ਕਹਿਣਾ ਚਾਹੁੰਦੀ ਆ ਜੇ ਨੌਜਵਾਨਾਂ ਨੂੰ ਨੌਜਵਾਨ ਪਰ ਬੱਚੇ ਕਿ ਕਾਫੀ ਪਹੁੰਚੇ ਸੀ ਬੱਚਿਆਂ ਨੇ ਵੀ ਕਾਫੀ ਮਤਲਬ 4:30 ਪਿੰਜ ਵਿੱਚ ਪਿੰਦੇ ਵਿੱਚ ਨਿੱਕੀਆਂ ਨਿੱਕੀਆਂ ਕੁੜੀਆਂ 5 ਵਜੇ ਉਹਦੇ ਕੋ ਆ ਜਾਂਦੀਆਂ ਸੀ ਇੰਨੀਆਂ ਸੋਹਣੀਆਂ ਸੋਹਣੀਆਂ ਉਹਨਾਂ ਨੇ ਬੋਲੀਆਂ ਪੋਲੀਆਂ ਜਿਹੜੀਆਂ ਸਾਨੂੰ ਵੀ ਨਹੀਂ ਆਉਂਦੀਆਂ मैं बहुत खुश है ना एना बच्चियां तो मैं ना वो गिफ्ट देना सी मैं तो लेट होगी मेरे मेरे तरफ बड़े मेहमान आए हुए सी उन्हें सम्मानत करना सी इनन मैं कल सम्मानत करंगी तो और भी मित्र उत्स्रन दे आज काफी मतलब मुझे पहरावे चाहिए हो जेड़ा पहनावा सबे चावदा हुंदा वा परंदा पाया वा वदियां हाँ ਬਹੁਤ ਵਧੀਆ ਲੱਗਦਾ ਵਾ ਸਤਿ ਸੰਤ ਕਰਦੇ ਆ ਸਤਿਆਂ ਸਾਨੂੰ ਬਹੁਤ ਵਧੀਆ ਲੱਗਦਾ ਵਾ ਸਾਡੇ ਪਿੰਡ ਤੋਂ ਬਹੁਤ ਜ਼ਿਆਦਾ ਹੰਗਾਰਾ ਮਿਲਦਾ ਵਾ ਅਸੀਂ ਹੱਥ ਤਾਂ ਪਹਿਲਾਂ ਤਿਆਰੀ ਕਰ ਲਾ ਜਿੰਨੇ ਬੱਚਿਆਂ ਨੂੰ ਲਾ ਕੇ ਤਿਆਰ ਕਰਦੇ ਆ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਤਿਆਰੀ ਚੱਲਦੀ ਹੈ ਅਸੀਂ ਬੱਚਿਆਂ ਨੂੰ ਗਿੱਧਾ ਸਿਖਾਉਨੇ ਆ ਨੱਚਣਾ ਸਿਖਾਉਨੇ ਆ ਇੱਥੇ ਵਿਕੀ ਮਹਿਨਤ ਜਣਾ ਕਿਵੇਂ ਆਪਣਾ ਸੱਭਿਆਚਾਰ ਬਣਾਉਣਾ ਵਾ ਅਸੀਂ ਹਰ ਕੋਈ ਚੀਜ਼ ਨਾਲ ਦੱਸਦੇ ਆ ਤੇ ਕੀ ਫਿਰ ਧੀਆ ਤੇ ਸਰ ਵਧੀਆ ਤੋਂ ਵਧੀਆ ਤਿਆਰ ਕਰਾਉਨੇ ਆ ਇਹਨਾਂ ਨੂੰ ਤੇ ਵੀ ਬੱਚਾ ਬੋਲੀਆਂ ਪਾਉਣਾ ਸਿਖਾਣਾ ਕਿ ਤਰੀਕੇ ਨਾਲ ਕੀ ਕਰਨਾ ਹੈ ਤਿੰਨ ਇਸ ਲਈ ਬਣਾ ਰਹੇ ਆ ਕਿ ਉਹ ਗਾਂ ਪਾਪਾ ਪੇ ਉੱਪਰ ਕੀ ਅਨੁਤੀਆਂ ਨੂੰ ਖਾਚ ਨਹੀਂ ਰੱਖ ਦੇਗੇ ਅਸੀਂ ਕਹਿੰਦੇ ਆ ਵੀ ਕਾਹਤ ਤੋਂ ਵਾਜਾ ਬੱਚੇ ਧੀਆਂ ਤੇ ਉਹ ਦੇਖਣ ਵਿੱਚ ਬੱਚੇ ਕਰਨ ਵਿੱਚ ਧੀਆਂ ਨੂੰ ਮਾਰਨਾ ਬੀਕੋ ਬੱਚੇ ਬੈਠੋ ਕਰਨ ਬੀਜਨੀਆਂ ਧੀਆਂ ਦੇ ਬੱਚੇ ਹਾਂਜੀ ਬੋਲੀ ਅੱਜ ਇਤਿਹਾਸ ਕਿਤਨਾ ਨੇ ਰਿਹਾ ਉਹ ਇਹ ਤੋ ਫਰਕ ਹੈ ਕਿ ਤੁਸੀਂ ਜਿਹਦਾ ਲੈ ਕੇ ਜੀ ਬਹੁਤ ਵਧੀਆ ਕਾਚੇ ਦਾ ਉਹਦਾ ਤੇ ਉਹ ਕੋਈ ਫੱਕ ਨਹੀਂ ਹੈਗਾ ਸਾਰੇ ਬੱਚੇ ਜਣ ਕੇ ਇਕੱਠੇ ਹੁੰਦੇ ਨੇ ਸਾਨੂੰ ਬਹੁਤ ਵਧੀਆ ਲੱਗਦਾ ਵਾ ਕਿ ਸਗੇ ਫੁੱਲਾ ਕੇ ਹੁੰਦੇ ਨੇ ਬੱਚੇ ਕਾਚੇ ਖਾਂਦੇ ਨਹੀਂ ਆਪਦਾ ਤੇ ਅਸੀਂ ਆ ਬੱਚਿਆਂ ਨੂੰ ਸਾਰਾ ਦਿਖਾਉਨੇ ਆ ਵੀ ਕਾਚੇ ਇਤਨਾ ਬੱਚੇ ਨਹੀਂ ਫਤ ਗਈਆਂ ਨੂੰ ਵਿਚਾਰ ਖੇ ਦੇ ਕੇ ਚੀਜ਼ ਆ ਤੇ ਬਹੁਤ ਵਧੀਆ ਇੱਥੇ ਬੱਚੇ ਇੰਜਾਇ ਕਰਦੇ ਰਹੇ ਥੈਂਕ ਯੂ